Viewers, welcome back in our program. ਜੀ ਡਾਕਟਰ ਸਾਹਿਬ, ਅਗਲਾ ਤੁਸੀਂ ਕਿਹੜਾ ਮੇਨ ਇਸ਼ੂ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨ ਜਾ ਰਹੇ ਹੋ?
ਇਸ ਇਸ਼ੂ ਨੂੰ ਡਿਸਕਸ ਕਰਨ ਤੋਂ ਪਹਿਲਾਂ ਅਸੀਂ ਦੱਸਣਾ ਚਾਹੁੰਦੇ ਹਾਂ ਗੁੱਡ ਨਿਊਜ਼ ਕਿ ਅੱਜ ਤੋਂ ਇਹ ਸਾਡੇ TV84 ਦੇ ਸਾਰੇ ਪ੍ਰੋਗਰਾਮ YouTube ਦੇ ਉੱਤੇ ਵੀ ਲਾਈਵ ਦੇਖੇ ਜਾ ਸਕਦੇ ਨੇ।
ਜੀ।
Facebook ਤੇ ਲਾਸਟ ਵੀਕ ਸ਼ੁਰੂ ਕੀਤਾ ਸੀ, ਸੋ ਅੱਜ YouTube ਦੇ ਉੱਤੇ ਵੀ ਇਹ ਲਾਈਵ ਹੈ। ਔਰ ਜਿਵੇਂ ਅਸੀਂ ਆਲਰੇਡੀ ਦੱਸਿਆ ਕਿ ਜਾਦੂ, ਰੋਕੂ, ਇਹ ਸਾਰੇ ਜਿਹੜੇ ਗੈਜਟਸ ਨੇ, ਇਹਨਾਂ ਦੇ ਉੱਤੇ ਵੀ ਹੈ, ਟਾਈਮ ਵਾਰਨਰ, RCN, ਬੈਲ 5।
ਜੀ।
ਪਰ YouTube ਤੇ ਆਉਣ ਨਾਲ ਅਸੀਂ ਸਗੋਂ ਜਿਹੜਾ ਈਵਨ ਜਿਹੜੇ ਸਪੈਸ਼ਲ ਪ੍ਰੋਗਰਾਮ ਅਸੀਂ ਸੰਡੇ ਜਾਂ ਸੈਟਰਡੇ ਹੋਣਗੇ, ਉਹ ਵੀ ਉਸ ਦੇ ਉੱਤੇ ਲਾਈਵ ਬ੍ਰੌਡਕਾਸਟ ਹੋਣਗੇ। ਸੋ ਇਹ ਇੱਕ ਵਨ ਸਟੈਪ ਫਾਰਵਰਡ ਹੈ।
ਵੈਰੀ ਗੁੱਡ ਨਿਊਜ਼ ਜੀ ਡਾਕਟਰ
15 ਅਗਸਤ, ਜਿਉਂ-ਜਿਉਂ 15 ਅਗਸਤ ਆਉਂਦਾ, ਇਹ ਕੁਝ ਖਬਰਾਂ ਜੇ ਤੁਸੀਂ ਪਿਛਲੇ ਘੱਟੋ ਘੱਟ 30 ਸਾਲ ਦੀਆਂ ਅਖਬਾਰਾਂ ਜਾਂ ਹੋਰ ਮੀਡੀਆ ਆਊਟਲੈਟਸ ਦੇਖ ਲਓ, ਤੇ ਫਿਰ ਅਗਸਤ ਦੇ ਪਹਿਲੇ ਹਫ਼ਤੇ ਕੁਛ ਨਾ ਕੁਛ ਸ਼ੁਰੂ ਹੁੰਦਾ ਹੈ।
ਸਾਹਿਬ। ਜੀ। ਜੀ।
ਪਾਕਿਸਤਾਨ ਤੋਂ ਸ਼ੁਰੂ ਹੁੰਦਾ ਹੈ ਕਿ ਵੀ ਪਾਕਿਸਤਾਨ ਦੀ ISI ਨੇ ਭਾਰਤ ਦੇ ਵਿੱਚ ਗੜਬੜ ਕਰਾਉਣ ਦੇ ਲਈ ਖਾਸ ਦਸਤਾ ਭੇਜਿਆ ਹੈ, ਦਿੱਲੀ ਦੇ ਚਾਰ ਚੁਫੇਰੇ ਨਾਕੇ ਲੱਗ ਗਏ ਨੇ, ਉਹ 15 ਅਗਸਤ ਦੇ ਮੌਕੇ ਗੜਬੜ ਕਰਨ ਦੇ ਲਈ ਕੋਈ ਜਿਹੜਾ ਹੈ ਉਹ ਘਟਨਾਵਾਂ ਕਰਨਗੇ, ਸ਼ੂਟਿੰਗਸ ਹੋਣਗੀਆਂ, ਕੋਈ ਬੰਬ ਬਲਾਸਟ ਚੱਲਣਗੇ। ਫਿਰ ਜਦੋਂ Punjab ਦੇ ਵਿੱਚ 1980ਵਿਆਂ ਦੇ ਵਿੱਚ ਸਰਕਾਰੀ ਤਸ਼ੱਦਦ ਦੇ, ਸਰਕਾਰੀ ਦਹਿਸ਼ਤਗਰਦੀ ਦੇ ਜਵਾਬ 'ਚ ਨੌਜਵਾਨਾਂ ਨੇ ਹਥਿਆਰਬੰਦ ਸੰਘਰਸ਼ ਸ਼ੁਰੂ ਕੀਤਾ, ਤੇ ਫਿਰ ਉਹਦੇ ਨਾਲ ਖਾਲਿਸਤਾਨੀ ਸ਼ਬਦ ਵੀ ਜੁੜ ਗਿਆ ਕਿ ਜੀ ਖਾਲਿਸਤਾਨੀ ਦਹਿਸ਼ਤਗਰਦ ਜਿਹੜੇ ਨੇ ਉਹ ਦਿੱਲੀ 'ਚ ਕੁਛ ਕਰ ਦੇਣਗੇ, ਕਿਤੇ ਹੋਰ ਕਰ ਦੇਣਗੇ, ਪੁਲਿਸ ਐਕਸਟਰਾ ਅਲਰਟ ਹੋ ਗਈ ਹੈ, ਰੈੱਡ ਅਲਰਟ ਹੋ ਗਿਆ ਹੈ, ਐਡੀਸ਼ਨਲ ਕੰਪਨੀਆਂ ਆ ਗਈਆਂ।
ਜੀ।
ਸੋ ਹੁਣ ਅਸੀਂ ਦੇਖ ਰਹੇ ਹਾਂ ਕਿ ਵੀ ਇੱਕ ਪਾਸੇ ਇਹ ਦਾਅਵੇ ਕੀਤੇ ਜਾਂਦੇ ਨੇ ਕਿ ਜੀ Punjab ਦੇ ਵਿੱਚ ਮੁਕੰਮਲ ਸ਼ਾਂਤੀ ਆ ਗਈ ਹੈ, ਔਰ ਦੇਖੋ ਬਾਦਲ ਆਪਣਾ ਜਦੋਂ ਆਪਣੀਆਂ ਪ੍ਰਾਪਤੀਆਂ ਕਹਿੰਦਾ ਹੈ ਕਿ ਜੀ ਦੇਖੋ ਅਸੀਂ Punjab ਨੂੰ ਬਿਲਕੁਲ ਸ਼ਾਂਤ ਕਰਤਾ।
ਜੀ।
ਫਿਰ ਇਹ ਵੀ ਬਿਆਨਬਾਜ਼ੀਆਂ ਹੁੰਦੀਆਂ ਕਿ ਜੀ ਇੱਥੇ ਤਾਂ Khalistan ਦੀ ਗੱਲ ਕਰਨ ਵਾਲਾ ਹੀ ਕੋਈ ਨਹੀਂ ਹੈ, ਇਹ ਤਾਂ ਸਿਰਫ ਬਾਹਰਲੇ ਚੰਦ ਲੋਕ ਜਿਨ੍ਹਾਂ ਨੇ ਦੁਕਾਨਾਂ ਖੋਲ੍ਹੀਆਂ ਹੋਈਆਂ ਉਹਨਾਂ ਦੀ ਗੱਲ ਹੈ। ਲੇਕਿਨ ਜਦੋਂ ਹੀ 15 ਅਗਸਤ, 26 ਜਨਵਰੀ, ਇਹ ਦੋ ਦਿਨ ਨੇ ਜਿਨ੍ਹਾਂ ਦੇ ਨੇੜੇ ਤੇੜੇ ਜਿਹੜੇ ਲੋਕ ਮੀਡੀਆ ਤੇ ਅੱਖ ਰੱਖਦੇ ਨੇ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਵੀ ਇਹਨਾਂ ਨੇ ਕੁਛ ਨਾ ਕੁਛ ਜਿਹੜਾ ਹੈ ਉਹ ਕੱਦੂ 'ਚ ਤੀਰ ਮਾਰਨਾ।
ਜੀ।
ਔਰ ਅਸੀਂ ਦੇਖਦੇ ਹਾਂ ਵੀ RSS ਦੇ ਬ੍ਰਿਗੇਡੀਅਰ ਦੇ ਜਿਹੜਾ ਹੈ ਉਹ ਜ਼ਖਮੀ ਹੋਣ ਤੋਂ ਬਾਅਦ ਕਿਸ ਤਰੀਕੇ ਨਾਲ BJP ਨੇ ਵੀ ਰੌਲਾ ਪਾ ਦਿੱਤਾ ਕਿ ਲਾਅ ਐਂਡ ਆਰਡਰ ਖਰਾਬ ਹੋ ਗਿਆ, ਰਾਜਨਾਥ ਨੂੰ ਮਿਲੇ, 10 ਲੱਖ ਦਾ ਇਨਾਮ ਬਾਦਲ ਨੇ ਰੱਖਤਾ, ਸਪੈਸ਼ਲ ਟੀਮਾਂ ਬਣ ਗਈਆਂ। ਫਿਰ ਹੋ ਗਿਆ ਜੀ ਇੱਕ ਨੌਜਵਾਨ ਅਸੀਂ CCTV ਕੈਮਰਿਆਂ ਵਿੱਚ ਲੱਗਦਾ ਹੈ ਉਹ ਕਰ ਲਿਆ। ਪਰ ਉਹਨੂੰ ਲੱਗਾ ਕਿ ਵੀ ਇਹ ਗੱਲ ਜਿਹੀ ਬਣੀ ਨਹੀਂ, ਕਿਉਂਕਿ ਕਿਸੇ ਦੀ ਸ਼ਕਲ ਕੋਈ ਲੰਬੇ ਕੱਦ ਦਾ ਪਿੱਛੇ ਬੈਠਾ, ਤੁਸੀਂ ਉਹਦੇ ਨਾਲ ਜੋੜ ਲਓ। ਹੁਣ ਇੱਕ ਪਾਸੇ ਇਹਨਾਂ ਦੇ ਸਾਹਮਣੇ 2017 ਦੀਆਂ ਚੋਣਾਂ ਨੇ, ਹਿੰਦੂ ਵੋਟਰ ਹੈ, ਫੇਲ ਹੋ ਰਹੀ ਲਾ ਵਿਵਸਥਾ, law and order the situation ਹੈ।
ਜੀ।
ਹੁਣ ਇਹਨਾਂ ਸਾਰਿਆਂ ਨੂੰ, ਔਰ ਪਿਛਲੇ ਜੇ ਤੁਸੀਂ 4 ਦਿਨਾਂ ਤੋਂ ਦੇਖੋ, ਇਹ ਸਾਰੀ ਜਿਹੜੀ ਮੈਂ ਖਬਰ ਹੁਣ ਡਿਸਕਸ ਕਰਾਂਗਾ, ਇਸ ਤੋਂ ਪਹਿਲਾਂ ਵੱਡਾ ਬਾਦਲ, ਛੋਟਾ ਬਾਦਲ, ਆਮ ਆਦਮੀ ਪਾਰਟੀ ਦੇ ਰੈਡੀਕਲਸ ਨਾਲ ਸੰਬੰਧ। ਜਦੋਂ ਰੈਡੀਕਲ ਕਹਿੰਦੇ ਨੇ ਤਾਂ ਮਤਲਬ ਖਾਲਿਸਤਾਨੀ ਹੁੰਦਾ ਹੈ ਕਿ ਵੀ ਉਹਨਾਂ ਦੇ ਨਾਲ ਇਹਨਾਂ ਦੇ ਬਹੁਤ ਸੰਬੰਧ ਨੇ ਔਰ ਇਹ ਰਲ ਗਏ ਔਰ ਇਹ ਹੋ ਗਿਆ, ਉਹ ਹੋ ਗਿਆ। ਸੋ ਇੱਕ ਪਾਸੇ ਇਹਨਾਂ ਨੂੰ ਆਪਣੇ ਪਾਪ ਇਹਨਾਂ ਦੇ ਕੰਬ ਰਹੇ ਨੇ ਬਾਦਲਾਂ ਦੇ, ਔਰ ਆਮ ਆਦਮੀ ਪਾਰਟੀ ਨੂੰ ਇਹ ਇੱਕ ਬਹੁਤ ਖੌਫ, ਇਹੀ ਹਾਲ ਅਮਰਿੰਦਰ ਦਾ, ਉਹ ਵੀ ਬੜਬੜਾ ਕੇ ਇਸ ਕਿਸਮ ਦਾ ਹੀ ਜਿਹੜਾ ਹੈ ਬੈਬਲਿੰਗ ਕਰਦਾ।
ਜੀ।
ਪਰ ਅਸੀਂ ਇਹ ਸਮਝਦੇ ਹਾਂ ਕਿ ਜਿਹੜੀ ਟੀਮ, ਔਰ ਇਹ ਪਿਛਲੇ ਮਹੀਨੇ ਹੀ ਮੈਨੂੰ ਬਹੁਤ ਸਾਰੇ ਸਾਧਨਾਂ ਤੋਂ ਇਹ ਪਤਾ ਲੱਗਾ ਕਿ ਬਾਦਲਾਂ ਨੇ ਇਹ ਦੇਖਦਿਆਂ ਹੋਇਆਂ ਕਿ ਜੀ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਬਹੁਤ ਸਾਰਾ ਇਹਨਾਂ ਦੇ ਖਿਲਾਫ ਪ੍ਰਚਾਰ ਹੁੰਦਾ ਹੈ, ਬਹੁਤ ਸਾਰੇ ਬੰਦੇ ਇਹਨਾਂ ਨੇ ਹਾਇਰ ਕੀਤੇ ਨੇ ਜਿਹੜੇ ਬਿਠਾਏ ਹੋਏ ਨੇ, ਬਹੁਤ ਸਾਰਿਆਂ ਨੇ ਬੈਕਗ੍ਰਾਉਂਡ 'ਚ ਭਿੰਡਰਾਂਵਾਲਿਆਂ ਦੀ ਫੋਟੋ ਲਾਈ ਹੋਈ ਹੈ, ਬੜੇ ਬੀਬੇ ਜਿਹੇ ਕਮੈਂਟ ਕਰਕੇ ਜਿਹੜਾ ਉਹ ਪਹਿਲਾਂ ਪੋਜ਼ਿਟਿਵ ਗੱਲਾਂ ਕਰਨਗੇ, ਪਰ ਮਕਸਦ ਇਹਨਾਂ ਦਾ ਦੋ ਹੈ।
ਜੀ।
ਇੱਕ ਪਾਸੇ ਮੋਨੀਟਰ ਕਰਨਾ ਕਿ ਕੌਣ ਲੋਕ ਸੋਸ਼ਲ ਮੀਡੀਆ ਦੇ ਉੱਤੇ ਅਦਰਵਾਈਜ਼ ਐਕਟਿਵ ਨੇ, ਦੂਸਰਾ ਪੱਖ ਇਹਨਾਂ ਦਾ ਹੌਲੀ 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 ਜਿਹੜੀਆਂ ਇਹਨਾਂ ਨੂੰ ਰਾਈਵਲ ਲੱਗਦੇ ਨੇ, ਹੁਣ ਕਾਂਗਰਸ ਇਹਨਾਂ ਨੂੰ ਰਾਈਵਲ ਨਹੀਂ ਲੱਗਦੇ, ਔਰ ਮੈਨੂੰ ਲੱਗਦਾ ਵੀ ਕਿਸੇ ਹੱਦ ਤੱਕ ਈਵਨ ਅਮਰਿੰਦਰ ਔਰ ਬਾਦਲਾਂ ਨੇ ਹੱਥ ਰਲਾ ਲਏ ਨੇ, ਹੁਣ ਇਹਨਾਂ ਨੂੰ ਰਾਈਵਲ ਆਮ ਆਦਮੀ ਪਾਰਟੀ ਲੱਗਦੀ ਹੈ।
ਜੀ।
ਉਸ ਮੁੱਦੇ ਦੇ ਉੱਤੇ ਜਿਹੜਾ ਇਹ ਇਸ ਕਿਸਮ ਦੀ ਮਿਸ ਇਨਫੋਰਮੇਸ਼ਨ ਫੈਲਾਉਂਦੇ ਨੇ। ਪਰ ਜਿਹੜੀ ਗੱਲ ਦੇ ਥੱਲੇ ਜਿਹੜੀ ਇਹਨਾਂ ਨੂੰ ਚੁੱਭ ਰਹੀ ਹੈ ਲੇਟਲੀ, ਜਿਸ ਤਰੀਕੇ ਨਾਲ ਸਿੱਖਸ ਫਾਰ ਜਸਟਿਸ ਔਰ ਬਾਹਰ ਬੈਠੀਆਂ ਖਾਲਿਸਤਾਨੀ ਜਥੇਬੰਦੀਆਂ ਨੇ ਰੈਫਰੈਂਡਮ 2020 ਦੀ ਗੱਲ ਹੋਏ, Punjab ਦੇ ਵਿੱਚ ਅਵੇਅਰਨੈਸ ਦੀ ਗੱਲ ਹੋਏ, ਔਰ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਸਾਡੇ ਵੀਰ ਜਿਨ੍ਹਾਂ ਦੇ ਵਿੱਚ ਹਰਜਾਪ ਸਿੰਘ ਜਾਪੀ ਨਿਊਯਾਰਕ ਦੇ ਵਿੱਚ, ਜਿਨ੍ਹਾਂ ਨੇ ਹਮੇਸ਼ਾ ਹੀ ਕਰੰਟ ਰੱਖਿਆ ਹਰ ਮੁੱਦੇ ਦੇ ਉੱਤੇ, ਔਰ ਇਹ ਖਬਰ ਜਿਹੜੀ ਬਹੁਤ ਚੰਗੀ ਤਰ੍ਹਾਂ, ਕਿਉਂਕਿ ਤੁਹਾਨੂੰ ਖਬਰ ਦੀ ਪਲੈਂਟਿੰਗ ਤੋਂ ਅੰਦਾਜ਼ਾ ਹੋ ਜਾਂਦਾ ਜਦੋਂ ਇੱਕਦਮ ਫਲੈਸ਼ ਇੰਟਰਨੈਸ਼ਨਲ ਮੀਡੀਆ, PTI ਉਹਨੂੰ ਚੁੱਕਦੀ ਹੈ, ਔਰ ਸੈਂਟਰਲ ਏਜੰਸੀਆਂ ਕਿਵੇਂ ਇਨਵੋਲਵ ਨੇ ਇਹਦੇ 'ਚ।
ਜੀ।
ਹੁਣ ਜੇ ਲਾਅ ਐਂਡ ਆਰਡਰ ਸਟੇਟ ਦੀ ਸਮੱਸਿਆ ਹੈ ਤੇ ਇਹ Punjab ਪੁਲਿਸ ਦਾ ਰੇਡ ਜਾਂ ਉਹਦੀ ਬਰੀਫਿੰਗ ਨਾ ਕਿਉਂ ਨਹੀਂ ਹੋਈ? ਲੇਕਿਨ ਇਹਦੇ 'ਚ ਉਹਨਾਂ ਨੇ ਜਿਹੜਾ ਆਪਰੇਸ਼ਨ ਹੈ, joint operation central security forces ਔਰ Punjab ਪੁਲਿਸ, ਔਰ ਇਹਨਾਂ ਨੇ ਦਾਅਵਾ ਕੀਤਾ ਹੈ ਕਿ ਜੀ ਉਹਨਾਂ ਨੇ ਜਿਹੜਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਖਾਲਿਸਤਾਨੀ ਮੋਡਿਊਲ, ਮੋਡਿਊਲ ਲਈ ਮੈਂ ਢੁਕਵੇਂ ਸ਼ਬਦ ਪੰਜਾਬੀ 'ਚ ਦੇਖ ਰਿਹਾ ਸੀ, ਇਹਦਾ ਕੋਈ ਇੱਕ ਢੁਕਵਾਂ ਸ਼ਬਦ ਨਹੀਂ ਹੈ, ਮਾਪਾਂਕ ਸ਼ਬਦ ਇੱਕ ਉਹਨਾਂ ਨੇ ਦਿੱਤਾ ਹੈ। ਪਰ ਮੋਡਿਊਲ ਦਾ ਮਤਲਬ ਹੈ ਵੀ ਕੋਈ ਚੀਜ਼ ਇੱਕ ਥਾਂ ਤੋਂ ਜਿਹੜੀ ਨਾ ਓਰੀਜੀਨੇਟ ਹੋਏ, ਜਿਹਦਾ ਸਪਰੈਡ ਆਊਟ ਹੋਏ। ਔਰ ਹੁਣ ਉਹ ਸਾਬਤ ਕਰਨਾ ਚਾਹੁੰਦੇ ਨੇ ਕਿ ਬਾਹਰ ਬੈਠੇ ਜਿਹੜੇ ਸਿੱਖ ਨੇ ਖਾਲਿਸਤਾਨੀ, ਔਰ ਪਹਿਲਾਂ ਤਾਂ ਉਹਨਾਂ ਦੇ ਲਈ ਉਹ ਗਲਤ ਟਰਮ ਯੂਜ਼ ਕਰਦੇ ਨੇ NRI, non resident Indians.
ਜੀ।
ਜਦੋਂ ਖਾਲਿਸਤਾਨੀ ਨੇ ਤਾਂ ਉਹ ਇੰਡੀਅਨ ਤਾਂ ਆਪਣੇ ਆਪ ਨੂੰ ਮੰਨਦਾ ਹੀ ਨਹੀਂ ਹੈ।
ਜੀ।
ਨਾਨ ਰੈਜ਼ੀਡੈਂਟ ਖਾਲਿਸਤਾਨੀ ਤਾਂ ਤੁਸੀਂ ਕਹਿ ਸਕਦੇ ਹੋ, ਤੁਸੀਂ NRP NRK ਕਹਿ ਦਿਓ ਉਹਨਾਂ ਨੂੰ। ਜੇ ਹੁਣ ਤੁਸੀਂ ਬਾਹਰਲੇ ਸਿੱਖਾਂ ਨੂੰ ਲਬੇੜਨਾ ਹੈ ਉੱਥੋਂ ਦੇ ਕ੍ਰਿਮੀਨਲ ਕੇਸਿਸ ਦੇ ਵਿੱਚ ਹੀ, ਔਰ ਉਹਦੇ 'ਚ ਜਿਹੜੀ ਖਬਰ ਵੀ ਹੈ, ਔਰ ਇਹੀ ਖਬਰ ਸਟੈਂਡਰਡ ਸਾਰੇ ਪਾਸੇ ਲੱਗੀ ਹੈ, "Terror module linked to NRIs busted in Punjab before Independence Day", ਕਿ ਆਜ਼ਾਦੀ ਦਿਨ ਤੋਂ ਪਹਿਲਾਂ Punjab ਦੇ ਵਿੱਚ ਉਹ ਦਹਿਸ਼ਤਗਰਦੀ ਦਾ ਮੋਡਿਊਲ ਜਿਹਦੇ ਸਬੰਧ ਬਾਹਰ ਬੈਠੇ ਸਿੱਖਾਂ ਦੇ ਨਾਲ ਨੇ, ਉਸ ਨੂੰ ਪੁਲਿਸ ਨੇ ਜਿਹੜਾ ਹੈ ਉਹ ਲੱਭਿਆ। ਬਸਟ ਹੁੰਦਾ ਕਿ ਵੀ ਕੋਈ ਚੀਜ਼ ਐਨ ਪ੍ਰਗਟ ਕਰ ਦੇਣਾ, ਜਿਵੇਂ ਬਹੁਤ ਵੱਡੀ ਪ੍ਰਾਪਤੀ ਉਹਨਾਂ ਨੇ ਕਰ ਲਈ ਹੈ, ਉਹਦਾ ਭਾਂਡਾ ਭੰਨ ਦਿੱਤਾ ਉਹਨਾਂ ਨੇ, ਨਹੀਂ ਤਾਂ ਇਹਨਾਂ ਨੇ ਮੋਡਿਊਲ ਨੇ ਪਤਾ ਨਹੀਂ ਇਹ ਜਿਹੜੇ ਸਾਰੇ ਨੇ ਇਹਨਾਂ ਨੇ ਕੀ ਕਰ ਦੇਣਾ ਸੀ। In a major swoop ahead of Independence Day, security agencies and Punjab Police have busted a Khalistani terror module with links to NRIs and Pakistan's Inter-Service Intelligence. ਹੁਣ ਕੱਲਾ ਉਹਨਾਂ ਨੂੰ ਲੱਗਾ ਵੀ Punjab ਵਾਲਿਆਂ 'ਚ ਦੋ ਚਾਰ ਮੁੰਡੇ ਬੇਗੁਨਾਹ ਚੱਕੇ ਨੇ, ਉਹ ਵਿਚਾਰੇ ਕੋਈ ਗੱਤਕਾ ਸਿਖਾ ਰਿਹਾ ਹੈ, ਕੋਈ ਵੈਸੇ ਕਿਸੇ ਨੇ ਕੋਈ ਦਸਤਖਤ ਕਰਾ ਲਏ ਹੋਣੇ ਨੇ, ਜਿਹੜੀ ਪੈਟੀਸ਼ਨ 1 ਲੱਖ ਤੋਂ ਜ਼ਿਆਦਾ ਹੁਣ ਹੋਈ ਹੈ, ਜਾਂ ਕੋਈ ਹੋਰ Khalistan ਦਾ ਲਿਟਰੇਚਰ ਵੰਡਦੇ ਹੋਣ। ਔਰ Khalistan ਦੀ ਗੱਲ ਕਰਨਾ ਪੀਸਫੁਲ ਤਰੀਕੇ ਨਾਲ ਭਾਰਤੀ ਸੁਪਰੀਮ ਕੋਰਟ ਦੇ ਫੈਸਲੇ ਨੇ, ਕੋਈ ਗੈਰ ਕਾਨੂੰਨੀ ਨਹੀਂ ਹੈ।
ਜੀ।
ਪਰ ਜਦੋਂ ਤੱਕ ਤੁਸੀਂ ਹੁਣ ਉਹ ਜਿਵੇਂ ਉਹ ਪੰਜਾਬੀ ਚ ਕਹਿੰਦੇ ਨੇ ਜੀ, ਉਹ ਕਹਿੰਦੇ ਨੇ ਕਿ ਵੀ ਕੱਲ ਨੂੰ ਕੀ ਕਹਿੰਦੇ ਨੇ, ਕਹਿੰਦਾ ਅੱਜ ਨੂੰ ਕੀ ਕਹਿੰਦੇ ਜੀ? ਟੁਡੇ। ਉਹ ਕਹਿੰਦੇ ਜੀ ਕੱਲ ਨੂੰ ਕੀ ਕਹਿੰਦੇ ਨੇ? ਕਹਿੰਦੇ ਟੁਮਾਰੋ। ਉਹ ਕਹਿੰਦਾ ਪਰਸੋਂ ਨੂੰ ਕੀ ਕਹਿੰਦੇ ਨੇ? ਹੁਣ ਉਹਨੂੰ ਪਤਾ ਨਹੀਂ, ਕਹਿੰਦਾ ਇੱਕ ਹੋਰ ਮਾਰੋ, ਹੈਂ, ਵੀ ਟੁਮਾਰੋ ਦੇ ਉੱਤੇ ਇੱਕ ਹੋਰ ਮਾਰੋ ਤਾਂ ਪਰਸੋਂ ਹੋ ਗਿਆ। ਹੁਣ ਇਹਨਾਂ ਨੂੰ ਲੱਗਦਾ ਵੀ ਇਹ ਕੱਲਾ ਉੱਥੋਂ ਵਾਲੇ ਚ Khalistan ਦੀ ਗੱਲ ਭਾਰ ਨਹੀਂ, ਪਹਿਲਾਂ ਬਾਹਰਲੇ ਸਿੱਖਾਂ ਨਾਲ ਜੋੜੋ, ਡਾਇਸਪੋਰਾ ਨਾਲ।
ਜੀ।
ਉਹਨਾਂ ਕਿਹਾ ਵੀ ਡਾਇਸਪੋਰਾ ਨਾਲ ਬਣ ਕੇ ਵੀ ਕੋਈ ਸਵਾਦ ਜਿਹਾ ਨਹੀਂ ਆਇਆ। ਉਹਨਾਂ ਕਿਹਾ ਵੀ ਜੋੜੋ ਆਈਐਸਆਈ ਨਾਲ। ਹੁਣ ਆਈਐਸਆਈ, ਡਾਇਸਪੋਰਾ ਤੇ ਚੱਬੇਵਾਲ ਜਿਹੜਾ 10 ਕਿਲੋਮੀਟਰ ਹੁਸ਼ਿਆਰਪੁਰ ਤੋਂ ਜਿਹੜਾ ਕੇਸ ਰਜਿਸਟਰ ਕੀਤਾ ਹੈ, ਦਾ ਉਹ module was busted in Hoshiarpur district. Punjab Police have arrested three suspects, all linked to Khalistan Liberation Force. ਉਹ ਲਿਬਰੇਸ਼ਨ ਫੋਰਸ 80s ਦੇ ਵਿੱਚ ਸੀ। ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੀ ਸ਼ਹਾਦਤ ਤੋਂ ਬਾਅਦ ਡਾਕਟਰ ਪ੍ਰੀਤਮ ਸਿੰਘ ਸੇਖੋਂ ਉਹ ਬਾਹਰ ਉਹਨਾਂ ਦੇ ਆਇਆ ਜਿਹੜਾ, ਉਹ ਵੀ ਲਿਬਰੇਸ਼ਨ ਫੋਰਸ ਦਾ ਕਦੇ ਨਾਂ ਹੀ ਨਹੀਂ ਹੈ ਸੁਣਿਆ। ਹੁਣ 86 ਤੋਂ ਬਾਅਦ ਇਹਨਾਂ ਨੂੰ ਜਿਹੜਾ 30 ਸਾਲ ਬਾਅਦ ਯਾਦ ਆਇਆ ਕਿ ਜੀ ਇਹ Khalistan ਲਿਬਰੇਸ਼ਨ ਫੋਰਸ ਨਾਲ ਸੰਬੰਧਿਤ। ਉਹ ਮੁੰਡੇ ਜਿਹੜੇ ਇੱਕ ਦੀ ਫੋਟੋ ਹੈ, ਹਸਪੀਟਲ ਚ ਉਹਨੂੰ ਐਡਮਿਟ ਕਰਾਇਆ ਹੋਇਆ, ਉਹ ਲੱਗਦਾ ਹੀ 30 32 ਸਾਲ ਦਾ।
ਜੀ।
ਪਤਾ ਨਹੀਂ ਹੁਣ ਜੰਮਣ ਦੇ ਨਾਲ ਹੀ ਉਹ Khalistan ਲਿਬਰੇਸ਼ਨ ਫੋਰਸ ਦਾ ਸਿਪਾਹੀ ਬਣਾ ਦਿੱਤਾ ਇਹਨਾਂ ਨੇ। ਸੋ ਮਤਲਬ ਇਹ ਹੈ ਕਿ ਇੱਕ ਤਾਂ ਇਹ 80s ਦੇ ਸੋ ਕਾਲਡ ਉਸ ਮਾਹੌਲ ਦੇ ਨਾਲ ਜੋੜਨਾ ਚਾਹੁੰਦੇ ਨੇ, ਆਈਐਸਆਈ ਨਾਲ ਜੋੜਨਾ ਚਾਹੁੰਦੇ ਨੇ। All linked to Khalistan Liberation Force and booked two NRIs on charges of trying to revive terrorism in Punjab. The case has been registered at Chabbewal Police Station, 10 km from. ਹੁਣ ਉਹ ਤਿੰਨ ਫੜ ਲਏ ਔਰ ਦੂਜਿਆਂ ਦੇ ਉੱਤੇ ਹੁਣ ਉਹਨਾਂ ਨੇ ਜਿਹੜਾ ਇਹ ਕਿਹਾ ਜੀ ਅਸੀਂ ਛਾਪਾ ਮਾਰਿਆ, joint operation central agencies, Punjab Police ਦਾ, ਕੀ ਮਿਲਿਆ?
ਜੀ।
ਤਿੰਨ ਪਿਸਤੌਲ। ਪਿਸਤੌਲ ਤਿੰਨ ਹੀ ਸੀ ਕਿਉਂਕਿ ਬੰਦੇ ਤਿੰਨ ਸੀ। ਉਹਨਾਂ ਨੇ ਕਿਹਾ ਜੀ ਸਿਰਫ ਤਿੰਨ ਰੱਖੇ ਹੋਏ ਨੇ। ਐਮੂਨੀਸ਼ਨ ਔਰ 15 ਬੁਲਟ ਪ੍ਰੂਫ ਜੈਕਟਸ। ਹੁਣ ਪਤਾ ਨਹੀਂ 15 ਜੈਕਟ ਦੇ ਉੱਤੇ ਜੈਕਟ ਪਾਉਣੀ ਸੀ ਉਹਨਾਂ ਨੇ, ਇਹ ਪਿਸਤੌਲ ਤੇ ਨਹੀਂ ਆਏ। ਜਿਹੜਾ ਜਿਹਦੇ ਨਾਲ ਕੰਮ ਕਰਨਾ ਹੈ, ਉਹ ਤਾਂ ਫਿਰ ਜਾਂ ਤਾਂ ਕੋਈ ਪੇਟੀ ਪਿਸਤੌਲਾਂ ਦੀ, ਕੋਈ ਪੰਜ ਸੱਤ ਬੋਰੀਆਂ ਐਮੂਨੀਸ਼ਨ ਦੀਆਂ। ਜੇ ਹੁਣ ਇੰਡੀਪੈਂਡੈਂਸ ਡੇ ਦੇ ਉੱਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਨੇ ਕੋਈ ਟੈਰਰ ਫੈਲਾਣਾ ਹੈ, ਲੇਕਿਨ ਇਹ ਉਹਨਾਂ ਦਾ, ਕਿਉਂਕਿ ਜਿਹਨੂੰ ਤੁਸੀਂ ਅਸਲਾ ਕੇਸ 'ਚ ਫਸਾਣਾ ਹੈ, ਲਾ ਐਂਡ ਆਰਡਰ 'ਚ, ਉਹ ਇਹ ਤਰੀਕਾ ਹੁੰਦਾ ਉਹਨਾਂ ਦੀਆਂ ਉਹੀ ਬਣੀਆਂ ਬਣਾਈਆਂ ਪਿਸਤੌਲਾਂ, ਉਹੀ ਜਿਹੜਾ ਉਹਨਾਂ ਨੇ ਉਹਦੀ ਬਰਾਮਦਗੀ ਦਿਖਾਣੀ ਹੁੰਦੀ ਹੈ।
ਜੀ।
ਫਿਰ ਉਹਨਾਂ ਨੇ ਕਿਹਾ ਕਿ ਭਾਈ ਇਹ ਜਿਹੜਾ ਹੈ, the terror suspects are from KLF, an insurgent group which was part of separatist Khalistan movement in 1980s. The NRIs booked are US based Harjap Singh Japi, who is linked to radical Sikh organization in US, Sikhs for Justice, and Italy based Avtar Singh. Both NRIs hail from Hoshiarpur district. ਹੁਣ ਜ਼ਾਹਰ ਹੈ ਕਿ ਇਹਨਾਂ ਦਾ ਸਿੱਖਸ ਫਾਰ ਜਸਟਿਸ ਦੇ ਉੱਤੇ ਹੋਰ ਪਾਸਿਓਂ ਤਾਂ ਹੱਥ ਨਹੀਂ ਪੈਂਦਾ। ਰੈਫਰੈਂਡਮ 2020 ਦੀ ਗੱਲ ਵੀ, ਤਿੰਨ ਪੈਟੀਸ਼ਨਸ ਪਿਛਲੇ ਸਮੇਂ ਦੇ ਵਿੱਚ, ਇਹਦੇ ਚ 1 ਲੱਖ ਤੋਂ ਜ਼ਿਆਦਾ ਸਿਗਨੇਚਰ ਹੋਏ ਨੇ। ਹੁਣ ਇਹ ਵੀ 1 ਲੱਖ ਤੋਂ ਜ਼ਿਆਦਾ ਹੋ ਗਏ ਜਿਹੜੀ 15 ਅਗਸਤ ਨੂੰ ਬਲੈਕ ਡੇ ਕਰਨ ਦਾ।
ਜੀ।
ਤੇ ਸਿੱਖਸ ਫਾਰ ਜਸਟਿਸ, ਜਿਹੜੀ ਕਿ ਅਮਰੀਕਾ ਦੇ ਵਿੱਚ ਇੱਕ ਰਜਿਸਟਰਡ ਆਰਗੇਨਾਈਜੇਸ਼ਨ ਹੈ, ਇਹਨੂੰ ਵੀ ਇਹਨਾਂ ਨੇ ਦਹਿਸ਼ਤਗਰਦ ਜਥੇਬੰਦੀ, ਰੈਡੀਕਲ ਆਰਗੇਨਾਈਜੇਸ਼ਨ ਡਿਕਲੇਅਰ ਕਰਤਾ ਹੈ। ਔਰ ਉਹਨਾਂ ਨੇ, ਪੁਲਿਸ ਨੇ ਕਿਹਾ ਕਿ ਜੀ further investigations were on and some other people had been taken in custody and are being interrogated. ਅਜੇ ਹੋਰ ਵੀ ਬੰਦੇ ਇਹਨਾਂ ਨੇ ਚੱਕੇ ਹੋਣਗੇ, ਉਹਨਾਂ ਨੂੰ ਵੀ ਕਿਸੇ ਨਾ ਕਿਸੇ ਨਾਲ ਲਿੰਕ 'ਚ ਜੋੜਨਗੇ। ਔਰ ਫਿਰ ਉਹਨਾਂ ਨੇ ਕਿਹਾ ਕਿ we are trying to find out if this module had any plans to carry out a strike on ground or on Independence Day.
ਜੀ।
ਹੁਣ ਤੁਸੀਂ ਖਬਰ ਦਾ ਹੈਡਲਾਈਨ ਦੇਖੋ ਕਿ ਇੰਡੀਪੈਂਡੈਂਸ ਡੇ ਦੇ ਮੌਕੇ ਜੀ ਉਹਨਾਂ ਨੇ ਬੜਾ ਵੱਡਾ ਬਸਟ ਕਰਤਾ ਔਰ ਅੰਦਰ ਜਾ ਕੇ ਕਹਿ ਰਹੇ ਨੇ ਜੀ ਅਜੇ ਅਸੀਂ ਲੱਭ ਰਹੇ ਹਾਂ ਵੀ ਇਹਨਾਂ ਦੀ ਕੋਈ ਸੀ ਜਿਹੜੀ ਹੈ ਨੀਤੀ ਜਾਂ ਇਹਨਾਂ ਦੀ ਕੋਈ ਇਹਨਾਂ ਨੇ ਕੁਝ ਕਰਨਾ ਸੀ ਇਸ ਮੌਕੇ ਦੇ ਉੱਤੇ।
ਜੀ।
Punjab Police Inspector General Loknath Angara confirmed the arrest and busting of the terror module ਦਾ। ਫਿਰ ਉਹਨਾਂ ਨੇ ਕਿਹਾ ਕਿ ਜੀ ਸਿਕਿਉਰਿਟੀ ਏਜੰਸੀਜ਼ ਨੇ ਫੋਨ ਕਾਲਸ ਇੰਟਰਸੈਪਟ ਕੀਤੀਆਂ। ਹੰਦੋਵਾਲ ਵਿਲੇਜ ਹੈ ਹੁਸ਼ਿਆਰਪੁਰ ਡਿਸਟ੍ਰਿਕਟ ਦਾ, ਜਸਪ੍ਰੀਤ ਸਿੰਘ ਹੰਦੋਵਾਲ ਵਿਲੇਜ ਨੂੰ ਜਿਹੜਾ ਗੱਤਕਾ ਟੀਚਰ ਹੈ, ਉਹਨੂੰ ਜਿਹੜੀਆਂ ਨੇ ਉਹ ਕਾਲਾਂ ਆਉਂਦੀਆਂ ਸੀ। ਅਵਤਾਰ ਸਿੰਘ ਇਟਲੀ ਤੋਂ ਜਿਹੜਾ ਉਹ ਉਹਨਾਂ ਨੂੰ ਕਾਲਾਂ ਕਰਦਾ ਸੀ। ਉਹ ਪਹਿਲਾਂ ਜੂਨ ਦੇ ਵਿੱਚ ਇੱਥੇ ਆਇਆ ਸੀ, ਹੁਣੇ ਹੀ ਉਹ ਵਾਪਸ ਗਿਆ ਹੈ। ਔਰ ਅਵਤਾਰ ਤੇ ਹਰਜਾਪ ਸਿੰਘ ਜਿਹੜੇ ਯੂਐਸ ਬੇਸਡ ਨੇ, ਉਹ ਜਸਪ੍ਰੀਤ ਦੇ ਨਾਲ ਇਨ ਟੱਚ ਸੀ ਔਰ ਉਹਨੂੰ ਮੋਟੀਵੇਟ ਕੀਤਾ Khalistan ਮੂਵਮੈਂਟ ਲਈ। They even sent him money, religious literature, the T-shirts. ਹੁਣ ਇਹ ਹੈ ਜਿਹੜਾ ਬਹੁਤ ਬਰਾਮਦ ਹੋਇਆ, ਟੀ-ਸ਼ਰਟਸ ਹੋਣਗੀਆਂ ਭਿੰਡਰਾਂਵਾਲਿਆਂ ਦੀਆਂ।
ਜੀ।
ਲਿਟਰੇਚਰ ਹੋਏਗਾ, ਉੱਥੇ ਕਿਹੜਾ ਨਹੀਂ ਮਿਲਦਾ? ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਦੀ ਹਰ ਮੀਟਿੰਗ, ਹਰ ਕਾਨਫਰੰਸ Khalistan ਦੀ ਗੱਲ ਹੁੰਦੀ ਹੈ। ਲੇਕਿਨ after tracking their activities for few days, ਕਿ ਜੀ ਪਹਿਲਾਂ ਉਹਨਾਂ ਨੇ ਦੇਖਿਆ ਔਰ ਉਹਨਾਂ ਨੇ ਕਿਹਾ ਕਿ ਵੀ ਇਹ ਅਸੀਂ ਜਿਹੜਾ ਬਹੁਤ ਵੱਡਾ ਮੋਡਿਊਲ ਜਿਹੜਾ ਉਹ ਉਹਨੂੰ ਫੜ ਲਿਆ। ਫਿਰ ਉਹਨਾਂ ਨੇ ਕਿਹਾ ਜੀ ਹੋਰ ਵੀ ਦੋ ਨਾਂ ਨੇ, ਵਿਕਰਮਜੀਤ ਸਿੰਘ ਐਂਡ ਬਲਵਿੰਦਰ ਸਿੰਘ ਆਫ ਗੁਰਦਾਸਪੁਰ ਡਿਸਟ੍ਰਿਕਟ, ਜਿਨ੍ਹਾਂ ਨੂੰ ਅਸੀਂ ਹੁਣ ਕਾਬੂ ਕਰਾਂਗੇ। ਸੋ ਕੁੱਲ ਮਿਲਾ ਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਵੀ ਹਿੰਦੂਤਵੀਆਂ ਨੂੰ ਖੁਸ਼ ਕਰਨ ਦੇ ਲਈ ਕਿੱਥੇ ਜਿਹੜਾ ਦਹਿਸ਼ਤਗਰਦੀ ਦਾ ਮਾਹੌਲ ਗੋਰਖਸ਼ਕਾਂ ਨੇ ਬਣਾਇਆ, ਆਰਐਸਐਸ ਜਿਸ ਤਰੀਕੇ ਨਾਲ ਹਥਿਆਰਬੰਦ ਹੋ ਕੇ Punjab ਭਰ ਦੇ ਵਿੱਚ ਜਿਵੇਂ ਖੁੱਲ੍ਹੇਆਮ ਗੁੰਡਾਗਰਦੀ ਕਰ ਰਹੀ ਹੈ, ਪਰ ਬਾਦਲ ਨੇ 2017 ਦੀਆਂ ਚੋਣਾਂ ਨੂੰ ਮੁੱਖ ਰੱਖਦੇ ਆ ਸੈਂਟਰਲ ਏਜੰਸੀਆਂ ਦੇ ਨਾਲ ਮਿਲ ਕੇ ਫਿਰ ਸਿੱਖ ਨੌਜਵਾਨਾਂ ਦੀ ਫੜੋ ਫੜੀ, ਔਰ ਇਹ ਜਿਹੜੇ ਦੋਨੋਂ ਹੀ ਸਿੰਘ, ਇੱਕ ਇਟਲੀ ਤੋਂ ਔਰ ਇੱਕ ਨਿਊਯਾਰਕ ਤੋਂ, ਜਿਨ੍ਹਾਂ ਨੂੰ ਜਿਹੜਾ ਉਹ ਨਿਸ਼ਾਨਾ ਬਣਾਇਆ ਗਿਆ, ਇਹ ਹੁਣ ਸੋਸ਼ਲ ਮੀਡੀਆ ਦੇ ਉੱਤੇ ਇੱਕ ਦਹਿਸ਼ਤਗਰਦੀ ਫੈਲਾਣਾ ਤਾਂ ਕਿ ਜਿਹੜੇ ਐਕਟਿਵ ਹੁੰਦੇ ਨੇ, ਪੋਸਟ ਪਾਉਂਦੇ ਨੇ, ਗੱਲ ਕਰਦੇ ਨੇ, ਉਹਨਾਂ ਨੂੰ ਜਿਹੜਾ ਇਹ ਡਰ ਹੋਏ ਕਿ ਜੀ ਪਿੱਛੇ ਉਹਨਾਂ ਦੇ ਪਿੰਡਾਂ ਦੇ ਵਿੱਚ, ਉਹਨਾਂ ਦੇ ਘਰਾਂ 'ਚ, ਉਹਨਾਂ ਦੇ ਭਰਾਵਾਂ ਸਰੀਕੇ 'ਚੋਂ ਚੱਕ ਲੈਣਗੇ ਕਿ ਜੀ ਉਹ ਉੱਥੇ ਉਹਨੂੰ ਪੈਸੇ ਭੇਜੇ, ਉਹਨੂੰ ਫੋਨ ਕਾਲ ਕੀਤਾ, ਉਹਨੂੰ ਇਹ ਕੀਤਾ, ਉਹ ਕੀਤਾ।
ਜੀ। ਜੀ।
ਸੋ ਇਹ ਦਹਿਸ਼ਤਗਰਦੀ ਦਾ ਇੱਕ ਮਾਹੌਲ, ਔਰ ਆਉਣ ਵਾਲੇ ਦਿਨਾਂ 'ਚ ਕੋਈ ਹੈਰਾਨੀ ਨਹੀਂ ਹੋਏਗੀ ਕਿ ਝੂਠੇ ਪੁਲਿਸ ਮੁਕਾਬਲਿਆਂ ਦੀ ਕਹਾਣੀ ਵੀ ਜਿਹੜੀ ਜਿਉਂ-ਜਿਉਂ ਚੋਣਾਂ ਨੇੜੇ ਆਉਣਗੀਆਂ, ਔਰ ਆਲਰੇਡੀ ਇੱਕ 15 ਸਾਲ ਦਾ ਨੌਜਵਾਨ ਅਟਾਰੀ ਬਾਰਡਰ ਦੇ ਨੇੜੇ ਜਿਸ ਨੂੰ ਜਸੂਸ ਕਹਿ ਕੇ ਮਾਰ ਦਿੱਤਾ, ਹਾਲਾਂ ਉਹ ਉੱਥੇ ਹੀ ਜਿਹੜਾ ਪਿੰਡ ਦਾ ਹੀ ਰਹਿਣ ਵਾਲਾ ਆਪਣੇ ਘਰ ਤੋਂ ਬਾਹਰ ਨਿਕਲਿਆ ਸੀ। ਬਾਅਦ 'ਚ ਉਹਨਾਂ ਨੇ ਕਿਹਾ ਉਹ ਗਲਤੀ ਹੋ ਗਈ, ਸਾਨੂੰ ਸਮਝਿਆ ਸੀ ਕਿ ਵੀ ਇਹ ਬਾਰਡਰ ਤੋਂ ਆ ਗਿਆ। ਸੋ ਅਸੀਂ ਸਮਝਦੇ ਹਾਂ ਵੀ Punjab ਦੇ ਵਿੱਚ ਇੱਕ ਨਵੀਂ ਖੂਨੀ ਖੇਡ ਖੇਡਣ ਦੇ ਲਈ ਏਜੰਸੀਆਂ ਔਰ ਇਹ ਬਾਦਲ, ਇਹ ਇਹਨਾਂ ਨੇ ਇਹ ਮੁਹਾਜ਼ ਖੋਲ੍ਹ ਦਿੱਤਾ।
ਜੀ।
ਸੋ ਇਹਨੂੰ ਜਿਹੜਾ ਅਸੀਂ ਥੋੜ੍ਹਾ ਜਿਹਾ ਵਾਚਫੁਲ ਹੋਈਏ ਕਿ ਇਹ ਕੀ ਡਾਇਰੈਕਸ਼ਨ ਲਏਗਾ। ਸੋ ਇਹ ਦੂਸਰਾ ਮੁੱਖ ਵਿਸ਼ਾ।
ਜੀ ਜੀ ਡਾਕਟਰ ਸਾਹਿਬ, ਨਾਲ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।